ਫਤੇਗੜ ਚੋੜੀਆਂ ਹੁਣੇ ਥੋੜੀ ਦੇਰ ਪਹਿਲੇ ਇੱਕ ਜੁਐਲਰਸ ਸ਼ਾਪ ਹੈ ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ ਜਿਹਦੇ ਚ ਦੋ ਜਣੇ ਜਿਹੜੇ ਜ਼ਖਮੀ ਹੋਏ ਨੇ ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਆ ਵੈਰੀਫਾਈ ਕਰ ਰਹੇ ਆ ਜੋ ਵੀ ਕ੍ਰਾਈਮ ਹੋਏਗਾ ਔਰ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਮੁਕਦਮਾ ਦਰਜ ਕਰ ਰਹੇ ਆ ਜੀ ਪਈ ਪਿੱਛੋਂ ਗੱਡੀ ਲੱਗੀ ਮੁੰਡੇ ਆਉਂਦੇ ਹੀ ਸਮਾਨ ਲੈ ਕੇ ਤੇ ਉਹ ਚਾਰ ਜਣੇ ਆਏ ਪਿੱਛੋਂ ਹਾਂਜੀ ਐਚ ਆਰ ਨੰਬਰ ਗੱਡੀ ਜੇ 8378 ਨੰਬਰ ਤੇ ਆਉਂਦਿਆ ਫਾਇਰਿੰਗ ਹੋਈ ਹਾਂਜੀ ਹਾਂਜੀ ਕਿਵੇਂ ਘਟਨਾ ਵਾਪਰੀ ਸਾਰੀ ਇਸ ਤਰ੍ਹਾਂ ਹੋਇਆ ਸਾਰਾ ਨਾਲ ਮਤਲਬ ਕਿ ਅਣਜਾਣੇ ਬੰਦਿਆਂ ਵੱਲੋਂ ਕੋਈ ਗੱਲ ਅਣਜਾਣ ਬੰਦੇ ਹੀ ਭਾਈ ਦੋ ਚਾਰ ਜਾਣੇ ਹਾਂਜੀ ਚੱਕਰ ਵਿੱਚ ਆਏ ਹਾਂਜੀ ਲੋਟਸੋ ਚੱਕਰ ਆਏ ਦੋਈ ਚਾਰ ਦੂਸੇ ਆਏ ਸੱਚੀ ਗੱਲ ਹੋਈ ਅੱਜ ਗੱਲ ਇਹ ਕਿ ਜੋ ਤੱਕ ਜੋ ਤੱਕ ਮੈਂ ਗਲੀ ਦੇ ਬਾਹਰ ਨਿਕਲਿਆ ਉਹਰ ਤੱਕ ਤਾਂ ਫਾਇਰਿੰਗ ਹੋ ਚੁੱਕੀ ਹੀ ਪਹਿਲਾਂ ਹੀ ਠੀਕ ਹੈ ਤੇ ਜਦੋਂ ਮੈਂ ਐਸੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ ਜਿਹੜੀ ਦੂਜੀ ਥੇ ਰਹੀ ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ ਜਿਨ੍ਹਾਂ ਨੇ ਫਾਈਨਿੰਗ ਕੀਤੀ ਹੀ लवली ਜੁਐਲਰਸ ਵਾਲਿਆਂ ਦੇ ਉੱਪਰ ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਹੀ ਠੀਕ ਹੈ ਤੇ ਮੈਂ ਜੋ ਤੱਕ ਵੇਖਿਆ ਕਿ ਪ੍ਰਿੰਸਪਾ ਜੀ ਪ੍ਰਿੰਸਪਾ ਜੀ ਉਹਨਾਂ ਦੇ ਵਕੀਰੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਸੀ ਕੱਲ ਇਹ ਹੋਈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਜਾਂਦੇ ਵਾਰ ਜਿਨ੍ਹਾਂ ਦੇ लवली ਜੁਐਲਰਸ ਵਾਲੇ ਜਿਹੜੇ ਆਪਣੇ ਬੰਦੇ ਨੇ ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅਮਸਰ ਤੋਂ ਹੀ ਮੜ ਪਿਸ਼ਾ ਕਰਦੇ ਆ ਰਹੇ ਲੁੱਟ-ਖੋਟ ਦੇ ਚੱਕਰ ਵਿੱਚ ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ ਤੇ ਉਹ ਜਿਹੜੀ ਦੂਜੀ ਧਿਰ ਵਾਲੇ ਸੀ ਉਹਨਾਂ ਨੇ ਵੀ ਗੱਡੀ ਨਾਲ ਮਗਰ ਲਾ ਕੇ ਇੱਥੇ ਖਲਾਰ ਕੇ ਉਹਨਾਂ ਦੇ ਉੱਪਰ ਫਾਈਟਿੰਗ ਕਰਨੀ ਸ਼ੁਰੂ ਕਰਤੀ ਸੀ ਤੇ ਫਿਰ ਉਲਟਾ ਜਵਾਬੀਕਾਰ ਹੋ ਗਿਆ ਕਿਉਂਕਿ ਉਹਨਾਂ ਨੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਆ ਤੇ ਕਿੰਨੇ ਜਣੇ ਜ਼ਖਮੀ ਆ ਜ਼ਖਮੀ ਲਵਲੀ ਜੁਐਲਰਸ ਵਾਲੇ ਤੇ ਦੋ ਦੋਨੋਂ ਪਰ ਆ ਹੀ ਜ਼ਖਮੀ ਹੋ ਗਏ ਨੇ ਉਹ ਚੀਜ਼ ਵਿੱਚ ਉਹਨਾਂ ਦਾ ਇੱਕ ਬੰਦਾ ਜਰੂਰ ਇਹ ਵਿੱਚ ਫੱਟੜ ਹੋਇਆ ਦਾ ਦੂਜੀ ਧਿਰ ਦਾ ਦੂਜੇ ਧਿਰ ਦਾ ਵੀ ਹੋਇਆ ਫਿਰ ਜਵਾਬੀਕਾਰ ਹੋ ਗਿਆ ਉਹ ਆਪਣੀ ਗੱਡੀ ਦੇ ਬੰਦਾ ਆਪਣੀ ਪਾ ਕੇ ਲੈ ਗਿਆ ਸੀ ਉਹ ਨਹੀਂ ਸੀ ਲਾਈ ਆ ਜੀ ਮੈਂ ਦੱਸਦਾ ਨਹੀਂ ਤੰਗੜਾ ਜੋ ਵੀ ਦੋ ਦੇਖਿਆ ਹੋ ਜਾ ਗੇੜ ਲੱਗੇ ਨਾ ਇਧਰੋਂ ਹੋ ਕੇ ਨਾ ਸਿਆਲ ਕਰਕੇ ਤੇ ਗੇੜ ਲੱਗ ਗਿਆ ਇੱਥੇ ਆਓ ਤੇ ਇੱਥੇ ਬੰਦੇ ਨਹੀਂ ਹੈਗੇ ਕੋਈ ਉਦੋਂ ਲੋਕੀਆ ਇੱਥੇ ਬੰਦਾ ਕੋਈ ਨਹੀਂ ਹੈਗਾ ਉਦੋਂ ਉੱਥੇ ਬੜੀ ਆਵਾਜ਼ ਆਈ ਮੇਰੇ ਰੋੜ ਰੱਪੇ ਦੀ ਮੈਂ ਭੱਜਾਂ ਆਇਆ ਮੈਂ ਤੇ ਇੱਕ ਦਿਨ ਇੱਥੇ ਦੁਹਤਣ ਮਾਰੀ ਹੈ ਤੇ ਨਾਲ ਹੀ ਵਾਰੰਗ ਹੋ ਗਈ ਆ ਬੰਦੇ ਕੌਣ ਸੀ ਮੈਨੂੰ ਪਛਾਣ ਨਹੀਂ ਆਈ ਤੁਸੀਂ ਫੇਰ ਫਾਇਰਿੰਗ ਹੋਈ ਕਿੰਨੇ ਜਣੇ ਆਏ ਇੱਥੇ ਕੋ 10 ਵਜੇ ਨੇ ਇਕੱਠੇ ਹੋਏ ਹੋਣੇ ਨੇ ਕੌਣ ਨੇ ਕੌਣ ਇੱਥੇ ਕੋ ਦੱਸੋ ਗੋਲੀ ਕਿੰਨੇ ਕੋਨ ਲੱਗੀ ਇਹ ਨਹੀਂ ਬਤਾ ਹਾਂ ਕਿੰਨੇ ਪਨੇ ਜਾਣ ਆਹ ਕੈਮਰਾ ਦੇਖ ਲਿਓ ਹੋਰ ਵੱਧ ਤੋਂ ਬਈ ਤਿੰਨ ਜਣੇ ਨੇ ਹੀ ਗੱਡੀ ਹਾਂ ਤਿੰਨ ਜਣੇ ਹੀ ਕਿੰਨੇ ਜਣੇ ਤਿੰਨੇ ਜਣੇ ਆਏ ਸੀ ਮਤਲਬ ਇੱਥੇ ਖਿਆਰਪੁਰ ਮਾਰਕੀਟ ਦੇ ਮਤਲਬ ਆਪਸ ਵਿੱਚ ਕੋਈ ਵਿਰੋਧ ਪਤਾ ਨਹੀਂ ਕੀ ਹਿਸਾਬ ਦਾ ਪਿਛੋਂ ਲੱਗੇ ਇਹਨਾਂ ਦੇ ਬੰਦੇ ਮਗਰ ਅੱਛਾ ਉਹਨਾਂ ਨੇ ਇੱਥੇ ਦੋ ਬਰਾਮਾ ਦੇ